ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੈਂ ਹਾਂ ਸੁਨੀਲ ਭੱਟੀ ਪੱਤਰਕਾਰ, ਤੁਸੀਂ ਦੇਖ ਰਹੇ ਹੋ ਇੰਡੀਆ ਟੀਵੀ ਨਿਊਜ਼ ਪੰਜਾਬ। ਅੱਜ ਕਪੂਰਥਲਾ ਸ਼ਹਿਰ ਦੇ ਵਿੱਚ ਇੱਕ ਕ੍ਰਿਸਚਨ ਭਾਈਚਾਰੇ ਵੱਲੋਂ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ ਹਰੇਕ ਸਾਲ ਇਸੇ ਤਰ੍ਹਾਂ ਹੀ ਹੋਇਆ ਇਹ ਸ਼ਾਲਾਮਾਰ ਬਾਗ ਵਿੱਚ ਪਹੁੰਚੇਗੀ। ਔਰ ਸਾਡੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਸਾਰਿਆਂ ਨੂੰ ਹੈਪੀ ਕ੍ਰਿਸਮਸ ਔਰ ਹੈਪੀ ਨਿਊ ਇਅਰ।
ਓ ਮੈਂ ਗਾਵਾਂ ਹਮਦ ਤੇਰੀ, ਮੈਂ ਗਾਵਾਂ ਨੱਚ ਨੱਚ ਕੇ। ਹਮਦ ਤੇਰੀ, ਮੈਂ ਗਾਵਾਂ ਨੱਚ ਨੱਚ ਕੇ। ਮੈਂ ਗਾਵਾਂ ਹਮਦ ਤੇਰੀ, ਮੈਂ ਗਾਵਾਂ ਨੱਚ ਨੱਚ ਕੇ।
ਆਪਾਂ ਸਾਰੇ ਖੜੇ ਹੋ ਜਾਵਾਂਗੇ, ਹਾਲੇਲੂਇਆ। ਖੜੇ। Glory, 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 glory. Yes, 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 yes.
ਮੇਰੇ ਮਨ
ਪੰਜਾਬ ਵੱਲੋਂ ਸ਼ੋਭਾ ਯਾਤਰਾ ਲੁਧਿਆਣੇ ਜਿਹੜੀ ਕੱਢੀ ਜਾ ਰਹੀ ਹੈ। ਸਾਡੇ ਨਾਲ ਪਾਸਟਰ ਜੀ ਖੜੇ ਆ, ਗੱਲਬਾਤ ਕਰਦੇ ਆ। ਪਾਸਟਰ ਜੀ, ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ, ਕੀ ਕਹਿੰਦੇ?
ਪਾਸਟਰ ਵਿਕਟਰ ਜੌਨ, ਮੈਂ ਖੁਦਾ ਦਾ ਧੰਨਵਾਦ ਕਰਦਾ ਤੇ ਨਾਲ ਹੀ ਨਾਲ ਮੀਡੀਆ ਦਾ, ਇੰਡੀਆ ਨਿਊਜ਼ ਦਾ ਧੰਨਵਾਦ ਕਰਦੇ ਹਾਂ, ਭੱਟੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਖੁਦਾ ਇਹਨਾਂ ਨੂੰ ਬਲੈਸ ਕਰੇ। ਅੱਜ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਤੇ ਇੱਕ ਸੰਦੇਸ਼, ਜੋ ਪ੍ਰਭੂ ਯਿਸੂ ਮਸੀਹ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ, ਉਹਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਜੋ ਵੀ ਉਹਦੇ ਤੇ ਵਿਸ਼ਵਾਸ ਕਰੇ ਨਾਸ਼ ਨਾ ਹੋਵੇ, ਸਗੋਂ ਸਦੀਪਕ ਜੀਵਨ ਪਾਵੇ। ਤੇ ਜਿੰਨਾ ਵੀ ਲੰਗਰ ਦਾ ਪ੍ਰਬੰਧ ਕੀਤਾ ਗਿਆ, ਜੇ ਚਾਹੇ ਸਵੀਟ ਹੈ, ਚਾਹੇ ਫਰੂਟ ਆ, ਇੱਕੋ ਹੀ ਸੰਦੇਸ਼ ਆ ਸਾਡਾ ਕਿ ਖੁਦਾ ਕਪੂਰਥਲੇ ਨੂੰ ਬਲੈਸ ਕਰੇ, ਪੰਜਾਬ ਨੂੰ ਬਲੈਸ ਕਰੇ, ਇੰਡੀਆ ਨੂੰ ਬਲੈਸ ਕਰੇ, ਭਾਰਤ ਨੂੰ ਬਲੈਸ ਕਰੇ ਔਰ ਖੁਦਾ ਦਾ ਵਚਨ ਜਿਹੜਾ ਹੈ ਦੁਨੀਆ ਦੇ ਵਿੱਚ ਫੈਲ ਜਾਏ। ਇਹ ਹੈ ਯਿਸੂ ਮਸੀਹ ਦਾ ਪੈਗਾਮ ਜਿਹੜਾ ਦੁਨੀਆ ਦੇ ਵਿੱਚ ਫੈਲਾ ਰਿਹਾ। ਇਹ ਹੈ ਯਿਸੂ ਮਸੀਹ ਦੀ ਮੁਹੱਬਤ ਜਿਹੜੀ ਦੁਨੀਆ 'ਚ ਫੈਲਾ ਰਿਹਾ। ਅੱਜ ਪ੍ਰਭੂ ਯਿਸੂ ਮਸੀਹ ਦੀ ਮੁਹੱਬਤ ਦਾ ਦਰਿਆ ਕਪੂਰਥਲੇ ਦੇ ਵਿੱਚ ਵਗ ਰਿਹਾ ਹੈ। ਅੱਜ ਪ੍ਰਭੂ ਯਿਸੂ ਮਸੀਹ ਦੇ ਪ੍ਰੇਮ ਦਾ ਦਰਿਆ ਜਿਹੜਾ ਕਪੂਰਥਲੇ 'ਚ ਵਗ ਰਿਹਾ, ਉਹਦੇ ਪ੍ਰੇਮ ਨੂੰ ਲੈ ਕੇ ਅੱਜ ਕਪੂਰਥਲੇ 'ਚ ਖੜੇ ਆ ਤਾਂ ਕਿ ਲੋਕ ਸੱਚਾਈ ਨੂੰ ਜਾਣ ਲੈਣ, ਸੱਚਾਈ ਲੋਕਾਂ ਨੂੰ ਯਾਦ ਕਰੇ। ਇਹ ਹੈ ਪ੍ਰਭੂ ਯਿਸੂ ਮਸੀਹ। ਮੇਰੇ ਵੱਲੋਂ, ਪੂਰੀ ਟੀਮ ਵੱਲੋਂ, ਦਿਲਦਾਰ ਸਹੋਤਾ ਜੀ ਵੱਲੋਂ, ਸੁਨੀਲ ਭੱਟੀ ਸਾਹਿਬ ਵੱਲੋਂ, ਆਪ ਕਪੂਰਥਲਾ ਨਿਵਾਸੀਆਂ ਨੂੰ, ਪੰਜਾਬ ਨੂੰ, ਇੰਡੀਆ ਨੂੰ, ਭਾਰਤ ਨੂੰ, ਜਿਹੜੇ ਦੇਸ਼ ਵਿਦੇਸ਼ ਬੈਠੇ ਹੋਏ ਨੂੰ, ਸਾਡੇ ਵੱਲੋਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਤੇ ਲੱਖ ਲੱਖ ਵਧਾਈਆਂ। ਖੁਦਾ ਆਪ ਨੂੰ, ਆਪਦੇ ਪਰਿਵਾਰ ਨੂੰ ਬਲੈਸ ਕਰੇ। ਜਿਹੜਾ 2025 ਆ ਰਿਹਾ, ਉਹਦੇ ਵਿੱਚ ਖੁਦਾ ਕ੍ਰਿਸਚਨ ਕੌਮ ਨੂੰ ਅੱਗੇ ਲੈ ਕੇ ਜਾਏ ਤਾਂ ਕਿ ਜੋ ਜ਼ਿੰਮੇਵਾਰੀਆਂ ਸਾਡੇ ਮੋਢੇ ਤੇ ਉਹਨੂੰ ਕੰਪਲੀਟ ਕਰ ਸਕੀਏ। ਜੈ ਮਸੀਹ ਕੀ, ਗੋਡ ਬਲੈਸ you.
ਭਾਈ ਤੁਸੀਂ ਜੀ ਪੰਜਾਬ, ਅੱਜ ਇੱਥੇ ਸਾਡੇ ਵਿੱਚ ਜਿਹੜੇ ਕੌਮੀ ਪ੍ਰਧਾਨ ਹੈਗੇ ਨੇ, ਉਹਨਾਂ ਨਾਲ ਗੱਲ ਕਰਦੇ ਇਸ ਮੌਕੇ ਤੇ ਕੀ, ਸਰ, ਕ੍ਰਿਸਮਸ ਦੇ ਮੌਕੇ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਜੀ ਕ੍ਰਿਸਮਸ ਮੌਕੇ ਤੇ ਜੋ ਅੱਜ ਸ਼ੋਭਾ ਯਾਤਰਾ ਨਿਕਲ ਰਹੀ ਆ, ਮੈਂ ਰਾਸ਼ਟਰੀ ਵਾਲਮੀਕੀ ਸੰਘਰਸ਼ ਮੋਰਚੇ ਵੱਲੋਂ ਬਹੁਤ ਬਹੁਤ ਪੂਰੇ ਸ਼ਹਿਰ ਨੂੰ, ਪੂਰੇ ਵਿਸ਼ਵ ਨੂੰ ਵਧਾਈ ਦੇਣਾ ਚਾਹੁੰਦਾ ਹਾਂ। ਔਰ ਸਾਡੇ ਨਾਲ ਪਾਸਟਰ ਜੌਨ ਜੀ, ਸਾਡੇ ਮਿੱਤਰ ਦਿਲਦਾਰ ਮਸੀਹ ਜੀ, ਸਾਡਾ ਛੋਟਾ ਵੀਰ ਧਾਮੀ ਜੀ, ਸਾਡੇ ਥਾਪਰ ਸਾਹਿਬ ਬੀਜੇਪੀ ਦੇ ਲੀਡਰ ਨੇ। ਦੇਖੋ, ਜਿਹੜੇ ਧਾਰਮਿਕ ਫੰਕਸ਼ਨ ਹੁੰਦੇ ਆ ਤੇ ਸਾਰੇ ਦੇ ਸਾਂਝੇ ਹੁੰਦੇ ਆ, ਚਾਹੇ ਉਹ ਕਿਸੇ ਵੀ ਧਰਮ ਦੇ ਹੋਣ। ਅੱਜ ਕ੍ਰਿਸਚਨਾਂ ਦੀ ਬਹੁਤ ਵੱਡੀ ਇਹ ਸ਼ੋਭਾ ਯਾਤਰਾ ਕਪੂਰਥਲੇ 'ਚ ਨਿਕਲ ਰਹੀ ਆ। ਮੈਂ ਸਾਰਿਆਂ ਨੂੰ ਆਪਣੇ ਵੱਲੋਂ ਬਹੁਤ ਜ਼ਿਆਦਾ ਵਧਾਈ ਦੇਣਾ ਵਾਂ। ਖੁਦਾ ਸਾਰਿਆਂ ਨੂੰ ਖੁਸ਼ ਰੱਖੇ, ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ। ਇਸੇ ਤਰ੍ਹਾਂ ਹੀ ਹਰ ਸਾਲ ਇਹ ਖੁਦਾ ਦਾ ਨਾਮ ਲੈਂਦੇ ਰਹਿਣ ਤੇ ਗਰੀਬਾਂ ਦੀ ਮਦਦ ਕਰਦੇ ਰਹਿਣ। ਜੈ ਮਸੀਹ ਦੀ।
ਅੱਜ ਮੇਰਾ ਨਾਮ ਜਸਵਿੰਦਰ ਬਿੱਟਾ, ਬੌਧ ਕ੍ਰਿਸਚਨ ਸੈਨਾ ਪ੍ਰਧਾਨ ਕਮੇਟੀ ਪਿੰਡ ਲੱਖਣ ਕਲਾਂ ਕਪੂਰਥਲਾ ਵੱਲੋਂ ਜੋ ਕਿ ਅੱਜ ਸ਼ੋਭਾ ਯਾਤਰਾ 19 ਤਰੀਕ ਨੂੰ ਕਪੂਰਥਲਾ ਦੇ ਵਿੱਚ ਨਿਕਾਲੀ ਜਾਂਦੀ ਹੈ, ਕਿਉਂਕਿ ਆਪ ਨੂੰ ਪਤਾ ਹੀ ਹੈ ਕਿ ਬੜਾ ਖੁਸ਼ੀਆਂ ਭਰਿਆ ਮਾਹੌਲ ਹੈ ਤੇ ਅੱਜ ਬੜੇ ਚਾਵਾਂ ਨਾਲ, ਬੜੀਆਂ ਖੁਸ਼ੀਆਂ ਨਾਲ ਕਿਉਂਕਿ ਆਪਣੇ ਸ਼ੋਭਾ ਯਾਤਰਾ ਦਾ ਮਨਾਇਆ ਜਾਂਦਾ ਹੈ। ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਤੇ ਨਵਾਂ ਸਾਲ ਪੂਰੀ ਦੁਨੀਆ ਤੇ ਮਨਾਇਆ ਜਾਂਦਾ। ਆਪ ਜੀ ਨੂੰ ਪਤਾ ਹੈ, ਪੂਰੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਭਾਈਚਾਰੇ ਨੂੰ ਔਰ ਕਪੂਰਥਲਾ ਨੂੰ, ਨਗਰ ਨਿਵਾਸੀਆਂ ਨੂੰ ਔਰ ਜਿਹੜੀ ਸ਼ੋਭਾ ਯਾਤਰਾ ਖੋਜੇਵਾਲ ਪਾਸਟਰ ਹਰਪ੍ਰੀਤ ਦਿਓਲ ਦੀ ਅਗਵਾਈ ਹੇਠ ਹੋਰ ਵੀ ਪਾਸਟਰ ਜਿੰਨੇ ਵੀ ਆ, ਸਾਰੇ ਸਹਿਯੋਗ ਕਰ ਰਹੇ ਆ। ਇਸੇ ਤਰ੍ਹਾਂ ਹੀ ਮੈਂ ਚਾਹੁੰਦਾ ਕਿ ਰਲ ਮਿਲ ਕੇ ਇਕੱਠੇ ਹੋ ਕੇ ਸਾਰੇ ਆਪਾਂ ਇੱਕ ਦਾ ਸਬੂਤ ਦੇ ਕੇ ਕ੍ਰਿਸਚਨ ਭਾਈਚਾਰਾ ਇਕੱਠਾ ਹੋ ਕੇ, ਕਿਉਂਕਿ ਆਪਾਂ ਜਿਹੜਾ ਇਹ ਦਿਨ ਮਨਾਇਆ ਜਾਂਦਾ ਤੇ ਪੂਰੀ ਦੁਨੀਆ ਤੇ ਮਨਾਇਆ ਜਾਂਦਾ। ਮੈਂ ਪੂਰੇ ਦੇਸ਼ ਵਾਸੀਆਂ ਨੂੰ ਔਰ ਸ਼ਹਿਰ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਇਸ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ। ਸਾਰਿਆਂ ਨੂੰ ਜੈ ਮਸੀਹ ਦੀ ਕਹਿਣਾ। ਹਾਲੇਲੂਇਆ।
ਖੁਦਾ ਤੁਹਾਨੂੰ ਬਲੈਸ ਕਰੇ ਸਭ ਨੂੰ, ਖੁਦਾ ਦੀ ਕਲੀਸਿਆ ਨੂੰ ਸਾਰਿਆਂ ਨੂੰ ਵੱਡੇ ਸ਼ਾਮਿਲ ਨੇ। ਅਸੀਂ ਉਹਨਾਂ ਨਾਲ ਮਿਲ ਕੇ ਖੁਦਾ ਦੀ ਉਸਤਤ ਕਰਾਂਗੇ, ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ।
ਹਾਲੇਲੂਇਆ, ਹਾਲੇਲੂਇਆ।
ਥੋੜਾ ਥੋੜਾ ਹੋਰ ਖੋਲ ਦਿਓ। ਸ਼ੋਭਾ ਯਾਤਰਾ ਦੇ ਇਸ ਪਵਿੱਤਰ ਦਿਹਾੜੇ ਤੇ ਮੈਂ ਜਿੱਥੇ ਵੀ ਜਾ ਰਿਹਾ ਹਾਂ। हालेलुया। अपनी आवाजों को बुलंद करते हुए बोले, हालेलुया, हालेलुया। हमारे बीच में बेटी पलक है, उनके साथ मिलकर परमेश्वर की महिमा करेंगे और परमेश्वर के नाम को इज्जत और जलाल देंगे। Hallelujah, hallelujah.
ਕੀ ਕਰੀਏ
ਸੱਜਣ ਤੁਹਾਡੇ ਦੇ
ਸਮੂਹ ਕ੍ਰਿਸਚਨ ਭਾਈਚਾਰਾ ਜਿੱਥੇ ਇਕੱਤਰਿਤ ਆ ਤੇ ਸਾਡੇ ਜ਼ਿਲ੍ਹਾ ਕਪੂਰਥਲੇ ਦੀ ਪਾਸਟਰ ਐਸੋਸੀਏਸ਼ਨ ਨੇ ਇਹ ਸ਼ੋਭਾ ਯਾਤਰਾ ਕ੍ਰਿਸਮਸ ਦੇ ਸੰਦਰਭ ਦੇ ਵਿੱਚ ਉਸ ਤਿਉਹਾਰ ਨੂੰ ਮਨਾਉਣ ਲਈ, ਇਸ ਸੋਚ ਨੂੰ ਅੱਗੇ ਵਧਾਉਣ ਲਈ ਅੱਜ ਡੀਸੀ ਚੌਕ ਤੋਂ ਲੈ ਕੇ ਸ਼ਾਲਾਮਾਰ ਬਾਗ ਉੱਥੇ ਤਾਈਂ ਇਹ ਸ਼ੋਭਾ ਯਾਤਰਾ ਕੱਢਣੀ ਆ। ਔਰ ਮੈਂ ਸਮਝਦਾ ਕਿ ਪਾਸਟਰ ਐਸੋਸੀਏਸ਼ਨ ਬਗੈਰ ਨਾਂ ਲਏ ਸਾਰੇ ਹੀ ਪਾਸਟਰ ਵੀਰਾਂ ਨੇ ਇਹ ਮਿਹਨਤ ਕਰਕੇ ਇਹ ਦਿਨ ਪਰ ਦਿਨ ਕ੍ਰਿਸਚਨ ਭਾਈਚਾਰਾ ਅੱਜ ਤਰੱਕੀ ਕਰ ਰਿਹਾ, ਇੱਕ ਸੋਚ ਨਾਲ ਜੁੜ ਰਹੇ ਲੋਕ। ਔਰ ਗੱਲ ਇਹ ਆ, ਇਹ ਸੋਚ ਬੜੀ ਅੱਛੀ ਸੋਚ ਹੈ। ਔਰ ਤੁਹਾਨੂੰ ਇਸ ਕ੍ਰਿਸਮਸ ਦੇ ਮੌਕੇ ਦੇ ਉੱਤੇ ਮੈਂ ਲੱਖ ਲੱਖ ਵਧਾਈ ਦਿੰਦਾ ਔਰ ਭਗਵਾਨ ਈਸਾ ਮਸੀਹ ਮਹਾਰਾਜ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ ਕਿ ਸਾਡੇ ਲੋਕ ਜਿਹੜੇ ਇਸ ਕ੍ਰਿਸਚਨ ਭਾਈਚਾਰੇ ਦੇ ਨਾਲ ਜ਼ਿਆਦਾਤਰ ਸੰਬੰਧ ਰੱਖਦੇ ਨੇ, ਉਹ ਗਰੀਬ ਜਨਤਾ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਮਾਲਕ ਲਿਆਵੇ, ਇਹ ਤਰੱਕੀ ਕਰਨ, ਪੜ੍ਹਾਈ ਕਰਨ, ਆਪਣਾ ਜੀਵਨ ਸਫਲ ਕਰਨ। ਇੱਕ ਵਾਰ ਦੇਖੋ, ਜਾਣਾ ਤਾਂ ਸੀ ਮੈਂ ਤੁਹਾਡੇ ਨਾਲ ਤੁਰ ਕੇ ਉੱਥੇ ਤਾਈਂ, ਲੇਕਿਨ ਅੱਜ 4 ਵਜੇ ਚੋਣ ਪ੍ਰਚਾਰ ਖਤਮ ਹੋ ਜਾਣਾ ਔਰ ਸਟੀਫਨ ਕਾਲਾ ਜੀ, ਵਿਲੀਅਮ ਜੀ, ਬਿੱਟੂ ਜੀ ਔਰ ਬਾਕੀ ਮੇਰੇ ਜਿੰਨੇ ਜਾਣਨ ਵਾਲੇ ਨੇ ਔਰ ਦਫ਼ਤਰ ਵਾਲਿਆਂ ਨੇ ਮੇਰੇ ਨੇ, ਸੂਦ ਸਾਹਿਬ ਨੇ ਇਹ, ਹੈਲੋ, ਦਫ਼ਤਰ ਤੋਂ ਫੋਨ ਗਿਆ ਕਿ ਸਾਨੂੰ ਨਹੀਂ ਪਤਾ, ਡੀਸੀ ਚੌਂਕ ਪਹੁੰਚੋ। ਸੋ ਮੇਰੀ ਇੰਨੀ ਕੁ ਹਾਜ਼ਰੀ ਪ੍ਰਵਾਨ। ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ ਕ੍ਰਿਸਮਸ ਦੀ ਲੱਖ ਲੱਖ ਵਧਾਈ। ਹਾਲੇਲੂਇਆ।
ਨਿਵਾਸੀ, ਖਾਸ ਕਰਕੇ ਡਿਪਟੀ ਕਮਿਸ਼ਨਰ ਸਾਹਿਬ, ਐਸਐਸਪੀ ਸਾਹਿਬ ਅਤੇ ਜਿੰਨੇ ਵੀ ਸਾਡੇ ਸਰਕਾਰੀ ਅਦਾਰੇ ਹੈ, ਜਿਨ੍ਹਾਂ ਨੇ ਅੱਜ ਸਾਡੇ ਇਸ ਪ੍ਰੋਗਰਾਮ ਨੂੰ ਸਫਲ ਕਰਨ ਦੇ ਲਈ ਸਾਨੂੰ ਹਰ ਤਰ੍ਹਾਂ ਦੀਆਂ ਸੇਵਾਵਾਂ ਦਿੱਤੀਆਂ, ਅਸੀਂ ਆਪਣੀ ਪੂਰੀ ਮੈਨੇਜਮੈਂਟ ਵੱਲੋਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਹੁਤ ਬਹੁਤ thanks. ਔਰ ਸਮੂਹ ਪ੍ਰਸ਼ਾਸਨ ਨੂੰ ਖਾਸ ਤੌਰ ਤੇ ਅਸੀਂ ਸਾਰੇ ਪਾਸਟਰ ਸਾਹਿਬਾਨ ਕ੍ਰਿਸਮਸ ਤੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਔਰ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡੇ ਕਪੂਰਥਲੇ ਦੇ ਸਾਰੇ ਮਹਿਕਮੇ ਚੜ੍ਹਦੀ ਕਲਾ ਦੇ ਵਿੱਚ ਰਹਿਣ ਔਰ ਜਨਤਾ ਨੂੰ ਨਿਆਂ ਦੇਣ ਔਰ ਪਰਮਾਤਮਾ ਦਾ ਹੱਥ ਸਾਰੇ ਪ੍ਰਸ਼ਾਸਨ ਅਧਿਕਾਰੀਆਂ ਦੇ ਉੱਤੇ ਬਣਿਆ ਰਹੇ। ਉਸ ਦੇ ਨਾਲ ਹੀ ਮੈਂ ਵੈਲਫੇਅਰ ਐਸੋਸੀਏਸ਼ਨ ਕਪੂਰਥਲਾ, ਪਾਸਟਰ ਐਸੋਸੀਏਸ਼ਨ ਭੁਲੱਥ ਤੇ ਪੈਂਤੀਕੋਸਟਲ ਕ੍ਰਿਸਚਨ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਤੇ ਓਪਨ ਡੋਰ ਚਰਚ ਖੋਜੇਵਾਲ ਦੀ ਸਮੂਹ ਮੈਨੇਜਮੈਂਟ ਦੇ ਵੱਲੋਂ ਆਪ ਸਮੂਹ ਸੰਗਤ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਪਵਿੱਤਰ ਜਨਮ ਦਿਹਾੜੇ ਦੀਆਂ ਖੁਸ਼ੀਆਂ ਦੇ ਅੰਦਰ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਤੇ ਇਹਦੇ ਨਾਲ ਹੀ ਆਪ ਸਭ ਜੀ ਨੂੰ ਪਿਆਰ ਦੇ ਨਾਲ ਭਰੀ, ਸ਼ਹਿਦ ਨਾਲੋਂ ਮਿੱਠੀ ਤੇ ਨਿਹਾਲ ਕਰਦੀ ਜੈ ਮਸੀਹ ਦੀ ਪ੍ਰਵਾਨ ਕਰੋ ਜੀ। ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਅਸੀਂ ਪੂਰੇ ਸ਼ਹਿਰ ਦੇ ਵਿੱਚ ਸ਼ਾਂਤੀ ਦਾ ਪੈਗਾਮ ਦੇਣ ਦੇ ਲਈ ਹਾਜ਼ਰ ਹੋਏ ਹਾਂ ਔਰ ਇਹ ਸ਼ਾਂਤੀ ਦਾ ਪੈਗਾਮ ਅੱਜ ਨਹੀਂ, ਅੱਜ ਤੋਂ ਕਰੀਬ ਹਜ਼ਾਰਾਂ ਸਾਲ ਪਹਿਲਾਂ ਇਸਰਾਇਲ, ਯਰੂਸ਼ਲਮ ਦੇ ਸ਼ਹਿਰ ਬੈਤਲਹਮ ਦੇ ਵਿੱਚ ਇਤਿਹਾਸਕਾਰ ਦੱਸਦੇ ਨੇ ਕਿ ਕਰੀਬ 300 ਲੋਕਾਂ ਦੀ ਆਬਾਦੀ ਵਾਲੇ ਕਸਬੇ ਦੇ ਅੰਦਰ ਸਤਿਗੁਰੂ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਹੋਇਆ। ਇਹ ਬੜੇ ਵਿਚਾਰਨ ਵਾਲੀ ਗੱਲ ਹੈ ਕਿ ਸਿਰਫ 300 ਦੇ ਗਿਣਤੀ ਦੇ ਕਸਬੇ ਦੇ ਵਿੱਚ ਜੋ ਮੁਕਤੀਦਾਤਾ ਪੈਦਾ ਹੋਏ, ਅੱਜ ਦੁਨੀਆ ਦੇ ਹਰ ਕੋਨੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਨਾਮ ਹੈ ਔਰ ਇਹ ਨਾਮ ਪਿਆਰ ਦਾ ਕਰਕੇ ਆ, ਕਿਉਂਕਿ ਸਤਿਗੁਰੂ ਪ੍ਰਭੂ ਯਿਸੂ ਜੀ ਨੇ ਪਿਆਰ ਦਾ ਸੰਦੇਸ਼ ਦਿੱਤਾ ਹੈ। ਅੱਜ ਉਸੇ ਪਿਆਰ ਨੂੰ ਲੈ ਕੇ ਦੁਨੀਆ ਭਰ ਦੇ ਹਰ ਕੋਨੇ ਅੰਦਰ ਕ੍ਰਿਸਮਸ ਦੀ ਜਿਹੜੀ ਪਾਰਟੀ ਹੈ, ਕ੍ਰਿਸਮਸ ਦਾ ਜਿਹੜਾ ਵਧਾਈ ਸੰਦੇਸ਼ ਹੈ, ਹਰ ਪਲੇਟਫਾਰਮ ਦੇ ਉੱਤੇ ਦਿੱਤਾ ਜਾ ਰਿਹਾ ਹੈ। ਖਾਸ ਕਰਕੇ ਮੈਂ ਅੱਜ ਇੱਥੇ ਪਹੁੰਚੇ ਨੌਜਵਾਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਇਸ ਪਵਿੱਤਰ ਸਮਾਗਮਾਂ ਦੇ ਨਾਲ ਜੁੜ ਕੇ ਦੇਸ਼ ਦੇ ਵਿੱਚ ਵੱਧ ਰਹੀਆਂ ਕੁਰੀਤੀਆਂ ਤੋਂ ਆਜ਼ਾਦੀ ਤੇ ਮੁਕਤੀ ਪਾ ਰਹੇ ਹਨ। ਸੋ ਸਮੇਂ ਨੂੰ ਮੁੱਖ ਰੱਖਦੇ ਹੋਇਆਂ ਮੈਂ ਚਾਹੁੰਦਾ ਕਿ ਇਸ ਮੰਚ ਦੀ ਜਿਹੜੀ ਕਾਰਵਾਈ ਹੈ, ਉਹਨੂੰ ਅੱਗੇ ਵਧਾਈਏ, ਕਿਉਂਕਿ ਅੱਗੇ ਵੀ ਕਾਫੀ ਆਪਣੇ ਕੋਲ ਰੁਕਣ ਦੇ ਸਥਾਨ ਹਨ, ਆਖਰੀ ਸਟੇਜ ਤੇ ਵੀ ਪਹੁੰਚਣਾ ਹੈ। ਸੋ ਹਜੇ ਅਸੀਂ ਪਹੁੰਚੇ ਹਾਂ ਤੇ ਆਹ ਸਾਡੀ ਪਹਿਲੀ ਝੰਡਿਆਂ ਦੀ ਪਹਿਲੀ ਲਾਈਨ ਹੁਣ ਆਈ ਹੈ। ਮਤਲਬ ਕਿ ਪਿੱਛੇ ਘੱਟੋ ਘੱਟ 5 ਕਿਲੋਮੀਟਰ ਜਿਹੜਾ ਆ ਉਹ ਸੰਗਤ ਦਾ ਕਾਫਲਾ ਆ ਰਿਹਾ ਔਰ ਕਈ ਪੈਦਲ ਤੁਰ ਕੇ ਆ ਰਹੇ ਨੇ, ਕਈ ਗੱਡੀਆਂ 'ਚ ਬਹਿ ਕੇ ਜਿਹੜੇ ਥੱਕ ਗਏ ਸੀ। ਪਰ ਮੈਂ ਵਿਸ਼ਵਾਸ ਕਰਦਾ ਕਿ ਜਿਹੜਾ ਅਗਲੀ ਵਾਰੀ ਸ਼ਹਿਰ ਕਪੂਰਥਲਾ ਦੇ ਵਿੱਚ ਕ੍ਰਿਸਮਸ ਹੋਵੇਗਾ, ਉਹਦਾ ਅੰਦਾਜ਼ ਇੱਕ ਅਲੱਗ ਹੋਵੇਗਾ ਔਰ ਉਹਦੀ ਰਣਨੀਤੀ ਵੀ ਅਲੱਗ ਹੋਵੇਗੀ।
ਹਾਲੇਲੂਇਆ।
ਸੋ ਸਾਡੇ ਵਿੱਚ ਇੱਥੇ ਬਹੁਤ ਸਾਰੇ ਸਾਡੇ ਅਜਨਾਲਾ ਦੇ, ਅੰਮ੍ਰਿਤਸਰ ਦੇ ਔਰ ਪੈਂਤੀਕੋਸਟਲ ਕ੍ਰਿਸਚਨ ਪ੍ਰਬੰਧਕ ਕਮੇਟੀ ਦੇ ਮੇਨ ਨੁਮਾਇੰਦੇ ਆਏ ਆ। ਮੈਂ ਇਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਬਈ ਨਾਮ ਲੈਣ ਦਾ ਟਾਈਮ ਨਹੀਂ ਹੈ, ਕਿਰਪਾ ਕਰਕੇ ਤੁਸੀਂ ਮੰਚ ਤੇ ਆ ਜਾਓ, ਕਿਉਂਕਿ ਸ਼ਹਿਰ ਕਪੂਰਥਲਾ ਦੇ ਵਾਸੀ ਤੁਹਾਡੇ ਨਾਲ ਵੀ ਪਿਆਰ ਕਰਦੇ ਆ। ਸੋ ਹੁਣ ਪੈਂਤੀਕੋਸਟਲ ਕ੍ਰਿਸਚਨ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਹੀ ਪਾਸਵਾਨਾਂ ਦਾ ਸਨਮਾਨ ਕੀਤਾ ਜਾਏਗਾ। ਉਸ ਤੋਂ ਬਾਅਦ ਇਹ ਜਿਹੜਾ ਹਜੂਮ ਹੈ ਅੱਗੇ ਵਧੇਗਾ ਔਰ ਸ਼ਹਿਰ ਵਾਸੀਆਂ ਨੂੰ ਪਿਆਰ ਦਾ ਸੰਦੇਸ਼ ਦੇਗਾ। God bless you.
Hallelujah.